ਤਾਂ ਨੈਕਸਟ ਜਿਹੜਾ ਸਾਡਾ ਟੌਪਿਕ ਹੈ, ਉਹ ਕੀ ਹੈ? ਵਿਸਮਕ। ਵਿਸਮਕ ਕੀ ਹੁੰਦਾ ਹੈ? ਤਾਂ ਵਿਸਮਿਕ ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ। ਕੀ ਹੈ? ਆਦਿ ਦੇ ਕੀ ਹੈ? ਭਾਵ ਜਿਹੜੇ ਆ ਉਹ ਪ੍ਰਗਟ ਹੋਣ ਕਿ ਖੁਸ਼ ਹੋ ਤਾਂ ਤੁਸੀਂ, ਗਮੀ ਹੈ, ਹੈਰਾਨੀ ਹੋਈ ਤੁਹਾਨੂੰ, ਜਾਂ ਡਰ ਹੈ ਜਾਂ ਪ੍ਰਸ਼ੰਸਾ ਹੈ, ਤੇ ਇਹ ਜਿੰਨੇ ਵੀ ਭਾਵ ਨੇ, ਭਾਵਨਾਵਾਂ ਨੇ, ਪ੍ਰਗਟ ਹੋਣ, ਤਾਂ ਵਿਆਕਰਣ ਵਿੱਚ ਜਿਹੜਾ ਹੈ ਉਹਨਾਂ ਨੂੰ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਹਾਏ, ਆਹਾ, ਓਹੋ, ਆਹ, ਵਾਹ, ਹੈ। ਠੀਕ ਹੈ, ਇਹ ਕੀ ਨੇ? ਸਾਰੇ ਭਾਵ ਨੇ। ਕਿ ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਸਮਿਕ ਕਿਹਾ ਜਾਂਦਾ ਹੈ। ਵਿਸਮਿਕ ਦੀਆਂ ਕਿਸਮਾਂ, ਤੇ ਵਿਸਮਿਕ ਜਿਹੜੇ ਆ ਉਹ 9 ਤਰ੍ਹਾਂ ਦੇ ਹੁੰਦੇ ਆ, 9 ਪ੍ਰਕਾਰ ਦੇ ਹੁੰਦੇ ਆ। ਕਿਹੜੇ? ਪ੍ਰਸ਼ੰਸਾਵਾਚਕ ਵਿਸਮਕ, ਸ਼ੋਕਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਕ, ਸੂਚਨਾਵਾਚਕ ਵਿਸਮਕ, ਸੰਬੋਧਨੀ ਵਿਸਮਕ, ਸਤਿਕਾਰਵਾਚਕ ਵਿਸਮਕ, ਫਿਟਕਾਰਵਾਚਕ ਵਿਸਮਕ, ਅਸੀਸਵਾਚਕ ਵਿਸਮਕ, ਇੱਛਾਵਾਚਕ ਵਿਸਮਕ। ਤੇ ਇਹ ਕੀ ਨੇ? ਵਿਸਮਕ ਦੀਆਂ 9 ਕਿਸਮਾਂ ਨੇ, ਇਹ 9 ਪ੍ਰਕਾਰ ਦੇ ਹੁੰਦੇ ਨੇ। ਓਕੇ, ਤੇ ਭਾਵਾਂ ਦੇ ਅਨੁਸਾਰ ਵਿਸਮਕ ਦੀਆਂ ਜਿਹੜੀਆਂ ਵਾ ਇਹ ਕਿਸਮਾਂ ਬਣਾਈਆਂ ਗਈਆਂ ਕਿ ਕਿਵੇਂ ਦੇ ਭਾਵ ਹੁੰਦੇ ਨੇ। ਸਭ ਤੋਂ ਪਹਿਲਾਂ ਕਿਹੜੀ ਇਹ ਕਿਸਮ ਹੈ? ਤਾਂ ਪ੍ਰਸ਼ੰਸਾਵਾਚਕ ਵਿਸਮਕ। ਕੀ ਹੁੰਦਾ ਹੈ? ਪ੍ਰਸ਼ੰਸਾ ਕੀ ਹੁੰਦੀ ਹੈ? ਜਿਹੜੇ ਸ਼ਬਦਾਂ ਤੋਂ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਉਸ ਨੂੰ ਪ੍ਰਸ਼ੰਸਾ ਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਅਚਕੇ, ਆਹਾ, ਸ਼ਾਬਾਸ਼, ਸਾਵਾ, ਸ਼ਾਵਾ, ਖੂਬ, ਬੱਲੇ। ਇਹ ਜਿਹੜੇ ਕੀ ਨੇ? ਇਹ ਪ੍ਰਸ਼ੰਸਾ ਵਾਲੇ ਜਿਹੜੇ ਆ ਪ੍ਰਸ਼ੰਸਾ ਵਾਚਕ ਵਿਸਮਕ ਨੇ। ਓਕੇ, ਨੈਕਸਟ ਜਿਹੜਾ ਹੈ ਉਹ ਹੈ ਸ਼ੋਕਵਾਚਕ ਵਿਸਮਕ, ਜਿਹਦੇ ਵਿੱਚ ਕੀ ਹੈ? ਸ਼ੋਕ ਪ੍ਰਗਟ ਕੀਤਾ ਹੋਵੇ, ਜਿਹੜੇ ਸ਼ਬਦ ਤੋਂ ਦੁੱਖ ਦੇ ਭਾਵ ਪ੍ਰਗਟ ਹੋਣ। ਠੀਕ ਹੈ, ਕਿਸ ਦੇ ਭਾਵ ਪ੍ਰਗਟ ਹੋਣ? ਦੁੱਖ ਦੇ ਭਾਵ ਜਿਹੜੇ ਆ ਉਹ ਪ੍ਰਗਟ ਹੋਣ, ਉਸ ਨੂੰ ਅਸੀਂ ਕੀ ਕਹਿੰਦੇ ਆ? ਸ਼ੋਕ ਵਾਚਕ ਵਿਸਮਕ ਕਿਹਾ ਜਾਂਦਾ ਉਹਨਾਂ ਨੂੰ। ਜਿਵੇਂ ਉਫ, ਹਾਏ ਹੋ ਗਿਆ, ਓਹੋ, ਹਾਏ ਰੱਬਾ, ਇਹ ਕੀ ਨੇ? ਇਹ ਜਿਹੜੇ ਨੇ ਸ਼ੋਕ ਵਿਸਮਕ ਜਿਹੜੇ ਸ਼ਬਦ ਨੇ। ਉਸ ਤੋਂ ਅੱਗੇ ਹੈਰਾਨੀਵਾਚਕ ਵਿਸਮਕ। ਤੇ ਹੈਰਾਨੀਵਾਚਕ ਜਿਹੜੇ ਕਿਹੜੇ ਜਿਹੜੇ ਨੇ ਵਿਸਮਕ ਹੁੰਦੇ ਨੇ? ਜਿਹੜੇ ਸ਼ਬਦ ਵਾਕਾਂ ਵਿੱਚ ਹੈਰਾਨੀ ਦੇ ਭਾਵ ਪ੍ਰਗਟ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹੈਰਾਨੀਵਾਚਕ ਵਿਸਮਕ ਕਿਹਾ ਜਾਂਦਾ ਹੈ। ਜਿਵੇਂ ਉਹ, ਠੀਕ ਹੈ, ਆਹਾ, ਹੈ, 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 ਹਾਂ, ਵਾਹ, ਵਾਹ ਵਾਹ। ਇਹ ਕੀ ਨੇ? ਸਾਰੇ ਹੀ ਕੀ ਨੇ? ਹੈਰਾਨੀ ਭਰੇ ਜਿਹੜੇ ਨੇ ਹੈਰਾਨੀਵਾਚਕ ਵਿਸਮਕ ਨੇ। ਓਕੇ, ਨੈਕਸਟ ਜਿਹੜਾ ਹੈ ਫੋਰਥ ਸਾਡੇ ਕੋਲ, ਤਾਂ ਉਹ ਹੈ ਸੂਚਨਾਵਾਚਕ ਵਿਸਮਕ। ਕਿ ਸੂਚਨਾਵਾਚਕ ਵਿਸਮਕ ਕਿਹੜੇ ਨੇ?
ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸੁਚੇਤ ਕਰਨ ਲਈ ਵਰਤੇ ਜਾਂਦੇ ਹਨ, ਠੀਕ ਹੈ। ਇਹਨਾਂ ਦੇ ਵਿੱਚੋਂ ਨਾ ਵੈਸੇ ਐਗਜ਼ਾਮ ਦੇ ਵਿੱਚ ਇੱਕ ਪੁੱਛ ਲਿਆ ਜਾਂਦਾ ਹੈ, ਵਾਕ ਜਿਹੜਾ ਇਹ ਦੇ ਦਿੱਤਾ ਜਾਂਦਾ ਹੈ ਔਰ ਉਹ ਪੁੱਛਿਆ ਜਾਂਦਾ ਹੈ ਕਿ ਇਹ ਕਿਸ ਕਿਸਮ ਦਾ ਜਿਹੜਾ ਹੈ ਵਿਸਮਿਕ ਹੈ। ਓਕੇ, ਤਾਂ ਜਿਹੜੇ ਸ਼ਬਦ ਸੂਚਨਾ ਦੇਣ ਜਾਂ ਸੁਚੇਤ ਕਰਨ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਸੂਚਨਾਵਾਚਕ ਵਿਸਮਿਕ ਕਿਹਾ ਜਾਂਦਾ। ਜਿਵੇਂ ਸੁਣੋ ਜੀ, ਹਟੋ ਜੀ, ਖਬਰਦਾਰ, ਠਹਿਰ ਜ਼ਰਾ। ਇਹ ਜਿਹੜੇ ਕੀ ਨੇ? ਇਹ ਸਾਰੇ ਹੀ ਜਿਹੜੇ ਨੇ ਸੂਚਨਾ ਦੇ ਰਹੇ ਨੇ, ਠੀਕ ਹੈ। ਸੂਚਨਾਵਾਚਕ ਇਹਨਾਂ ਨੂੰ ਵਿਸਮਿਕ ਕਹਾਂਗੇ ਕਿ ਠਹਿਰੋ ਜ਼ਰਾ, ਸੁਣੋ ਜੀ, ਹਟੋ ਜੀ, ਖਬਰਦਾਰ। ਓਕੇ, ਉਸ ਤੋਂ ਬਾਅਦ ਆ ਪੰਜਵੀਂ ਜਿਹੜੀ ਇਸ ਦੀ ਜਿਹੜੀ ਕਿਹੜੀ ਕਿਸਮ ਹੈ? ਸੰਬੋਧਨੀ ਵਿਸਮਕ। ਸੰਬੋਧਨੀ ਵਿਸਮਿਕ ਕੀ ਹੁੰਦੇ ਨੇ? ਤਾਂ ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਬੋਲੇ ਜਾਣ, ਸੰਬੋਧਨ ਕੀਤੇ ਜਾਣ, ਕਿਸੇ ਨੂੰ ਬੁਲਾਉਣ ਲਈ ਕੀ ਹੈ ਬੋਲੇ ਜਾਣ, ਉਹਨਾਂ ਤੋਂ ਬਾਅਦ, ਠੀਕ ਹੈ, ਉਹਨਾਂ ਤੋਂ ਬਾਅਦ ਆਮ ਤੌਰ ਤੇ ਕੌਮਾ ਲੱਗਦਾ ਹੈ। ਕੀ ਹੈ? ਉਹਨਾਂ ਤੋਂ ਬਾਅਦ ਕੀ ਹੈ? ਆਮ ਤੌਰ ਤੇ ਕੀ ਹੈ? ਕੌਮਾ ਲੱਗਦਾ ਹੈ। ਪਰ ਜੇਕਰ ਇਹਨਾਂ ਦੇ ਪ੍ਰਸੰਗ ਤੋਂ ਪਤਾ ਲੱਗੇ ਕਿ ਸੰਬੋਧਨ ਦੇ ਸ਼ਬਦ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ, ਸ਼ੁਕਰਾਨਾ ਆਦਿ ਦੇ ਭਾਵ ਨਾਲ ਜੁੜੇ ਹਨ, ਤਾਂ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਵਿਸਮਿਕ ਚਿੰਨ੍ਹ। ਤਾਂ ਵਿਸਮਿਕ ਚਿੰਨ੍ਹ ਕਿਹੜਾ ਹੁੰਦਾ ਹੈ? ਜਿਵੇਂ ਕਿ ਇਹ ਦੇਖੋ, ਠੀਕ ਹੈ। ਵੈਸੇ ਤਾਂ ਕੀ ਇਹ ਕੌਮਾ ਲੱਗਦਾ ਹੈ ਕਿਸ ਤੋਂ ਬਾਅਦ? ਜਿਹੜੇ ਸ਼ਬਦ ਕਿਸੇ ਨੂੰ ਬੁਲਾਉਣ ਲਈ ਬੋਲੇ ਜਾਣ, ਉਹਨਾਂ ਤੋਂ ਬਾਅਦ ਆ ਕੌਮਾ ਲੱਗਦਾ ਹੈ। ਪਰ ਇਹਦੇ ਵਿੱਚ ਜੇਕਰ ਭਾਵਨਾਵਾਂ, ਸੰਬੋਧਨ ਦੇ ਸ਼ਬਦ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਤੇ ਸ਼ੁਕਰਾਨੇ ਵਾਲੇ ਆ, ਤੇ ਉਸ ਤੋਂ ਬਾਅਦ ਆ ਕੀ ਲੱਗਦਾ ਹੈ? ਵਿਸਮਿਕ ਚਿੰਨ੍ਹ ਲੱਗਦਾ ਹੈ। ਜਿਵੇਂ ਕਿ ਨੀ ਕੁੜੀਏ, ਓਏ ਕਾਕਾ, ਹਨਾ, ਇਹਨਾਂ ਤੋਂ ਬਾਅਦ ਕੀ ਹੈ? ਵਿਸਮਿਕ ਚਿੰਨ੍ਹ ਲੱਗਾ। ਓਏ ਮੁੰਡਿਆ, ਇਹ ਜਿਹੜੇ ਸ਼ਬਦ ਨੇ ਕੀ ਹੈ? ਸ਼ਾਬਾਸ਼ ਬੋਲਿਆ ਜਾਂਦਾ ਹੈ ਨਾ, ਸੁਣੋ ਜੀ, ਹਟੋ ਜੀ, ਖਬਰਦਾਰ, ਤੇ ਇਹਨਾਂ ਦੇ ਪਿੱਛੇ ਦੇਖੋ ਵਿਸਮਿਕ ਚਿੰਨ੍ਹ ਲੱਗਾ ਹੋਇਆ ਹੈ, ਯਾਨੀ ਕਿ ਵਿਸਮਿਕ ਚਿੰਨ੍ਹ ਲਗਾਇਆ ਜਾਂਦਾ ਹੈ ਇਹਨਾਂ ਸ਼ਬਦਾਂ ਤੋਂ ਬਾਅਦ ਵਿੱਚ। ਓਕੇ, ਨੈਕਸਟ ਜਿਹੜਾ ਹੈ ਛੇਵੀਂ ਕਿਸਮ ਕਿਹੜੀ ਹੈ ਇਸ ਦੀ? ਸਤਿਕਾਰ ਵਾਚਕ ਵਿਸਮਕ। ਕਿਹੜੇ ਨੇ ਸਤਿਕਾਰਵਾਚਕ ਵਿਸਮਕ? ਜਿਹੜੇ ਸ਼ਬਦ ਵਾਕਾਂ ਵਿੱਚ, ਜਿਹੜੇ ਸ਼ਬਦ ਕੀ ਹੈ ਵਾਕਾਂ ਵਿੱਚ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰਨਾ। ਕੀ ਹੈ ਕਿ ਜਿਹੜੇ ਸ਼ਬਦ ਵਾਕਾਂ ਵਿੱਚ ਸਤਿਕਾਰ ਜਾਂ ਪਿਆਰ ਦੇ ਭਾਵ ਪ੍ਰਗਟ ਕਰ, ਉਹਨਾਂ ਨੂੰ ਕੀ ਹੈ ਸਤਿਕਾਰਵਾਚਕ ਵਿਸਮਕ ਜਿਹੜਾ ਕਿਹਾ ਜਾਂਦਾ ਹੈ। ਜਿਵੇਂ ਧੰਨ ਭਾਗ, ਜੀ ਆਇਆਂ ਨੂੰ, ਆਓ ਜੀ, ਇਹ ਸਾਰੇ ਹੀ ਕੀ ਨੇ? ਸਤਿਕਾਰਵਾਚਕ ਨੇ। ਇਹਦੇ ਵਿੱਚ ਸਤਿਕਾਰ ਜਿਹੜਾ ਹੈ ਉਹ ਜਿਹੜਾ ਹੈ, ਠੀਕ ਹੈ, ਇਹਨਾਂ ਸ਼ਬਦਾਂ ਦੇ ਵਿੱਚ। ਔਰ ਇਸ ਤੋਂ ਬਾਅਦ ਆ ਵੀ ਵਿਸਮਿਕ ਚਿੰਨ੍ਹ ਜਿਹੜਾ ਉਹ ਲੱਗੇਗਾ, ਠੀਕ ਹੈ। ਉਸ ਤੋਂ ਅੱਗੇ ਫਿਟਕਾਰਵਾਚਕ ਵਿਸਮਿਕ, ਠੀਕ ਹੈ, ਫਿਟਕਾਰਵਾਚਕ ਵਿਸਮਿਕ, ਜਿਹੜੇ ਸ਼ਬਦਾਂ ਤੋਂ ਵਾਕਾਂ ਦੇ ਵਿੱਚ ਕੀ ਹੈ, ਵਾਕਾਂ ਦੇ ਵਿੱਚ ਫਿਟਕਾਰ ਜਾਂ ਲਾਹਨਤ ਦੇ ਭਾਵ ਪ੍ਰਗਟ ਹੋਣ, ਉਹਨਾਂ ਨੂੰ ਫਿਟਕਾਰਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਲੱਖ ਲਾਹਨਤ, ਫਿੱਟੇ ਮੂੰਹ, ਇਹ ਕੀ ਸ਼ਬਦ ਨੇ? ਇਹਦੇ ਵਿੱਚ ਫਿਟਕਾਰਿਆ ਗਿਆ ਹੈ, ਫਿਟਕਾਰ ਕੀਤੀ ਗਈ ਹੈ, ਠੀਕ ਹੈ। ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਫਿਟਕਾਰਵਾਚਕ ਵਿਸਮਿਕ। ਔਰ ਇਹਨਾਂ ਤੋਂ ਬਾਅਦ ਵੀ ਕੀ ਲੱਗੇਗਾ? ਵਿਸਮਿਕ ਚਿੰਨ੍ਹ ਲੱਗੇਗਾ।
ਨੈਕਸਟ ਜਿਹੜਾ ਹੈ ਉਹ ਹੈ ਅੱਠਵੀਂ ਕਿਸਮ ਕਿਹੜੀ ਹੈ? ਅਸੀਸ ਵਾਚਕ ਵਿਸਮਕ। ਕਿਹੜੀ ਹੈ? ਅਸੀਸ ਵਾਚਕ ਵਿਸਮਕ। ਜਿਹੜੇ ਸ਼ਬਦ ਵਾਕਾਂ ਵਿੱਚ ਅਸੀਸ ਜਾਂ ਆਸ਼ੀਰਵਾਦ ਦੇ ਭਾਵ ਪ੍ਰਗਟ ਕਰਦੇ ਹਨ, ਕਿ ਅਸੀਸ ਦੇ, ਆਸ਼ੀਰਵਾਦ ਦੇ ਜਿਹੜੇ ਭਾਵ ਜਿਹੜੇ ਆ ਉਹ ਪ੍ਰਗਟ ਕਰਦੇ ਹਨ, ਉਹਨਾਂ ਨੂੰ ਅਸੀਸ ਵਾਚਕ ਵਿਸਮਿਕ ਜਿਹੜਾ ਉਹ ਕਿਹਾ ਜਾਂਦਾ ਹੈ। ਜਿਵੇਂ ਸਾਈਂ ਜੀਵੇ, ਠੀਕ ਹੈ, ਖੁਸ਼ ਰਹੋ, ਜਵਾਨੀਆਂ ਮਾਣ, ਜਿਉਂਦੇ ਰਹੋ। ਤੇ ਇਹ ਸ਼ਬਦ ਕੀ ਨੇ? ਇਹ ਅਸੀਸ ਦਿੱਤੀ ਗਈ ਹੈ, ਠੀਕ ਹੈ ਨਾ? ਇਹ ਕੀ ਹੈ? ਅਸੀਸ ਦਿੱਤੀ ਗਈ ਹੈ ਤੇ ਇਸ ਨੂੰ ਅਸੀਂ ਕੀ ਕਹਿੰਦੇ ਆ? ਅਸੀਸ ਵਾਚਕ ਵਿਸਮਿਕ ਕਹਿੰਦੇ ਆ। ਜਿਹੜਾ ਆਖਰੀ ਇਸ ਦੀ ਕਿਸਮ ਹੈ ਉਹ ਕਿਹੜੀ ਹੈ? ਇੱਛਾਵਾਚਕ ਵਿਸਮਿਕ। ਤੇ ਇੱਛਾਵਾਚਕ ਵਿਸਮਿਕ ਕਿਹੜੇ ਨੇ? ਜਿਹੜੇ ਸ਼ਬਦ ਮਨ ਦੀ ਇੱਛਾ ਦੇ ਭਾਵ ਪ੍ਰਗਟ ਕਰਨ, ਕਿ ਜਿਹੜੇ ਸ਼ਬਦ ਕੀ ਹੈ ਮਨ ਦੀ ਇੱਛਾ ਦੇ ਭਾਵ ਜਿਹੜੇ ਆ ਉਹ ਪ੍ਰਗਟ ਕਰਨ, ਉਹਨਾਂ ਨੂੰ ਇੱਛਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਜਿਵੇਂ ਹੇ ਕਰਤਾਰ, ਹੇ ਵਾਹਿਗੁਰੂ, ਜੇ ਕਦੇ, ਕਾਸ਼, ਇਹ ਸਾਰੇ ਹੀ ਸ਼ਬਦ ਕੀ ਹੈ? ਇੱਛਾ ਪ੍ਰਗਟ ਕਰ ਰਹੇ ਨੇ, ਠੀਕ ਹੈ? ਤੇ ਇਸ ਲਈ ਇਸ ਨੂੰ ਕੀ ਕਿਹਾ ਜਾਂਦਾ ਹੈ? ਇੱਛਾਵਾਚਕ ਵਿਸਮਿਕ ਕਿਹਾ ਜਾਂਦਾ ਹੈ। ਤਾਂ ਇਹ ਸੀਗਾ ਵਿਸਮਿਕ, ਜਿਸ ਦੇ ਵਿੱਚ ਕੀ ਹੈ? ਵਿਸਮਿਕ ਕੀ ਹੈ? ਜਿੰਨਾ ਸ਼ਬਦਾਂ ਦੁਆਰਾ ਕੀ ਹੈ ਖੁਸ਼ੀ, ਗਮੀ, ਹੈਰਾਨੀ, ਡਰ, ਪ੍ਰਸ਼ੰਸਾ ਦੇ ਇਹ ਜਿਹੜੀਆਂ ਭਾਵਨਾਵਾਂ ਜਿਹੜੀਆਂ ਸਾਡੀਆਂ ਪ੍ਰਗਟ ਹੁੰਦੀਆਂ ਵਾ, ਉਹਨਾਂ ਨੂੰ ਅਸੀਂ ਜਿਹੜਾ ਵਿਆਕਰਣ ਦੇ ਵਿੱਚ ਕੀ ਕਹਿੰਦੇ ਆ? ਵਿਸਮਿਕ ਕਹਿੰਦੇ ਆ। ਓਕੇ, ਉਸ ਤੋਂ ਬਾਅਦ ਜਿਵੇਂ ਇਹਦੇ ਵਿੱਚ ਸ਼ਾਬਾਸ਼, ਇਹ ਕਿਹੜਾ ਵਿਸਮਿਕ ਹੈ ਬਈ ਦੱਸੋ? ਸ਼ਾਬਾਸ਼ ਪ੍ਰਸ਼ੰਸਾ, ਕਾਸ਼ ਇੱਛਾ, ਜਿਉਂਦੇ ਰਹੋ ਅਸੀਸ, ਫਿੱਟੇ ਮੂੰਹ ਫਿਟਕਾਰ, ਆਓ ਜੀ
ਅੱਛਾ। ਅਸੀਸ।
ਸਤਿਕਾਰ।
ਸਤਕਾਰ, ਨੀ ਕੁੜੀਏ ਸੰਬੋਧਨੀ ਹੈ
ਸੰਬੰਧੀ। ਸੰਬੋਧਨ।
ਸ਼ੋਕ।
ਹੈਰਾਨੀ, ਹੈਰਾਨੀ ਭਰੇ ਹੈ ਨਾ, ਹੈ
ਆਰਾਮ।
ਹਾਂ।
ਆਹਾਂ, ਇਹ ਵੀ ਹੈਰਾਨੀ ਹੈ। ਹੇ ਰੱਬਾ,
ਸ਼ੋਕ।
ਹੇ ਰੱਬਾ।
ਹੇ ਰੱਬਾ,
ਸ਼ੋਕ।
ਸ਼ੋਕ। ਸ਼ੋਕ ਨਾ ਵੀ
ਹੇ ਰੱਬਾ,
ਵਾਲਾ ਹੀ ਸ਼ੋਕ ਵਾਲਾ।
ਇਹ ਹੋਵੇਗਾ ਹੇ ਰੱਬਾ।
ਇਹ ਹੈਰਾਨੀ ਚ ਆਏਗਾ।
ਹਾਏ ਰੱਬਾ ਜਿੱਦਾਂ ਸ਼ੋਕਵਾਚਕ ਹਾਏ ਰੱਬਾ।
ਨਹੀਂ, ਹਾਏ ਰੱਬਾ।
ਹਾਂ, ਹਾਏ ਹਾਏ ਨਹੀਂ ਆ, ਹੇ ਰੱਬਾ ਹੈ। ਹੇ ਰੱਬਾ ਹੁੰਦਾ ਹੈ ਕਿ ਜਿਹੜਾ ਹੈ ਇਹ ਹੋਵੇਗਾ ਇੱਛਾਵਾਚਕ, ਠੀਕ ਹੈ?
ਹੂੰ।
ਇਹ ਕਿਹੜਾ ਹੈ?
ਠੀਕ ਹੈ।
ਇੱਛਾਵਾਚਕ, ਹੇ ਰੱਬਾ। ਬੱਲੇ ਜਵਾਨਾ,
ਸੰਬੋਧਨੀ।
ਹਾਂ ਬੱਲੇ ਜਵਾਨਾ
ਸੰਬੋਧਨੀ।
ਪ੍ਰਸ਼ੰਸਾ,
ਪ੍ਰਸ਼ੰਸਾ ਕੀਤੀ ਬੱਲੇ ਜਵਾਨੀ।
ਠੀਕ ਹੈ? ਤੇ ਇਹ ਕੀ ਹੈ? ਵਿਸਮਿਕ ਪੰਜਾਬੀ ਵਿਆਕਰਣ ਦੇ ਵਿੱਚ।
ਚਲੋ।
ਓਕੇ।